ਪ੍ਰਾਪਤ ਮਿਲੇਗਾ
ਦੋ ਹਜ਼ਾਰ ਬਾਈ ਵਿੱਚ ਕਾਂਗਰਸ ਦੀ ਸਰਕਾਰ ਆਏਗੀ, ਤਗੜੇ ਹੋ ਕੇ ਜਿਹਨੂੰ ਕਿਸਾਨ ਚਾਹਣਗੇ। ਇਹ ਬਹੁਤ ਵੱਡਾ ਇੱਕ ਵੋਟ ਬੈਂਕ ਹੈ, ਜਿਹਨੂੰ ਇਹ ਗਰੀਬ ਲੋਕ, ਜਿਹਨੂੰ ਕਿਸਾਨ ਜਿਹਦੀ ਪਿੱਠ ਪਿੱਛੇ ਖਲੋਣਗੇ, ਸਰਕਾਰ ਉਹਦੀ ਆਏਗੀ।
ਹਲਕਾ ਵਿਧਾਇਕ ਫਤਿਹ ਜੰਗ ਬਾਜਵਾ ਵੱਲੋਂ ਕਾਦੀਆਂ ਦਾਣਾ ਮੰਡੀ ਦਾ ਕੀਤਾ ਗਿਆ ਦੌਰਾ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਨਹੀਂ ਆਉਣ ਦਿੱਤੀਆਂ ਜਾਣਗੀਆਂ। ਬਾਜਵਾ ਵੱਲੋਂ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਨਾਲ ਹੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਵਿੱਚ ਕਾਂਗਰਸ ਸਰਕਾਰ ਬੜੀ ਬਹੁਮਤ ਨਾਲ ਜਿੱਤ ਪ੍ਰਾਪਤ ਕਰੇਗੀ। ਦੇਖੋ ਪੂਰੀ ਰਿਪੋਰਟ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ।
ਤਾਂ ਮੁਬਾਰਕਬਾਦ ਦੇਣਾ ਚਾਹੁੰਦਾ ਆਪਣੇ ਚੇਅਰਮੈਨ ਸਾਹਿਬ ਨੂੰ, ਸੈਕਟਰੀ ਸਾਹਿਬ ਸਹਿਗਲ ਸਾਹਿਬ ਇੱਥੇ ਨੇ, ਉਹਨਾਂ ਨੂੰ ਵੀ ਬਹੁਤ ਅੱਛੇ ਇੰਤਜ਼ਾਮਾਤ ਉਹਨਾਂ ਮੰਡੀ ਦੇ ਵਿੱਚ ਕੀਤੇ ਨੇ। ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਪੂਰਾ ਰੇਟ ਮਿਲ ਰਿਹਾ। ਕਰੋਨਾ ਦੇ ਵਿੱਚ ਉਹ ਇੰਤਜ਼ਾਮਾਤ ਕੀਤੇ ਨੇ ਜਿਨ੍ਹਾਂ ਦੇ ਉਹਨਾਂ ਨੇ ਹਰ ਕਿਸਾਨ ਜਿਹੜੇ ਲੋਕ ਨੇ ਉਹਨਾਂ ਦੇ ਸੈਨੀਟਾਈਜ਼ ਕੀਤੇ ਜਾ ਰਹੇ ਨੇ ਹੱਥ, ਔਰ ਉਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਵੀ ਆਪਣੇ ਮੂੰਹ ਢੱਕ ਕੇ ਰੱਖੋ ਤਾਂ ਕਿ ਤੁਸੀਂ ਕਿਸੇ ਨੂੰ ਇਹ ਬਿਮਾਰੀ ਨਾ ਦੇ ਸਕੋ, ਨਾ ਲਓ।
ਕਿਸਾਨਾਂ ਦਾ ਕੀ ਰੇਟ ਇਸ ਟਾਈਮ ਬੋਰੀਆਂ ਦਾ ਕੱਢਿਆ ਗਿਆ ਹੈ?
ਅਠਾਰਾਂ ਸੌ ਅਠਾਸੀ ਰੁਪਏ ਸਰਕਾਰ ਦਾ ਰੇਟ ਹੈ, ਪੂਰਾ ਰੇਟ ਮਿਲ ਰਿਹਾ। ਸੋਲਾਂ ਹਜ਼ਾਰ ਬੋਰੀ ਕਾਦੀਆਂ, ਸੋਲਾਂ ਹਜ਼ਾਰ ਕੁਇੰਟਲ ਜਿਹੜਾ ਮਾਲ ਤੁਲ ਚੁੱਕਾ ਹੈ ਕਾਦੀਆਂ ਮੰਡੀ ਦੇ ਵਿੱਚ।
ਸੋਲਾਂ ਹਜ਼ਾਰ ਕੁਇੰਟਲ,
ਸੋ ਇਹ ਪਿਛਲੇ ਸਾਲ ਅੱਜ ਦੀ ਤਰੀਕ ਤੱਕ ਕੁਝ ਵੀ ਨਹੀਂ ਸੀ ਆਇਆ, ਤੇ ਬੈਟਰ ਅਸੀਂ ਸਮਝਦੇ ਹਾਂ ਵੀ ਝੋਨੇ ਦੀ ਫਸਲ ਚੰਗੀ ਹੈ, ਕਿਸਾਨ ਨੂੰ ਚੰਗਾ ਰੇਟ ਮਿਲਿਆ, ਕਿਸਾਨ ਖੁਸ਼ ਹੈ। ਤੇ ਜਿੱਦਣ ਕਿਸਾਨ ਦੇ ਸੰਘੀ ਨੂੰ ਕਿਸੇ ਨੇ ਹੱਥ ਪਾਣਾ, ਉਦਣ ਕਿਸਾਨ ਨੇ ਤੜਫਣਾ। ਤੇ ਜਿਹੜਾ ਸੈਂਟਰ ਦੀ ਸਰਕਾਰ ਕਰ ਰਹੀ ਹੈ ਉਹ ਇਹੋ ਹੀ ਉਸ ਤਰਫ ਲੋਕਾਂ ਦਾ ਇਸ਼ਾਰਾ ਹੈ ਵੀ ਜਿਹੜੇ ਆ ਦੋ ਤਿੰਨ ਗੱਲਾਂ ਦੀ ਸਾਨੂੰ ਸ਼ੱਕ ਆ, ਉਹ ਕਾਨੂੰਨ ਦੇ ਵਿੱਚ ਐਡ ਕਰ ਲਓ ਤੇ ਸਾਰਾ ਕੰਮ ਹੀ ਖਤਮ ਹੋਏ।
ਬਾਜਵਾ ਵੱਲੋਂ ਮੋਦੀ ਸਰਕਾਰ ਤੇ ਅਕਾਲੀ ਸਰਕਾਰ ਨੂੰ ਲੰਮੇ ਹੱਥੀਂ ਲੈਂਦੇ ਹੋਏ ਕਿਹਾ।
ਬਾਦਲਾਂ ਨੇ ਤੇ ਸਾਰੀ ਉਮਰ ਕੀਤਾ ਹੀ ਤਮਾਸ਼ਾ। ਉਹਨਾਂ ਨੇ, ਤੁਸੀਂ ਮੈਨੂੰ ਇੱਕ ਦੱਸੋ ਨਾ ਵੀ ਕਦੀ ਕਿਸਾਨਾਂ ਲਈ ਕੋਈ ਹਾਅ ਦਾ ਨਾਰਾ ਮਾਰਿਆ ਹੋਏ, ਕੋਈ ਸਿੱਖੀ ਲਈ ਹਾਅ ਦਾ ਨਾਰਾ ਮਾਰਿਆ ਹੋਏ? ਕਹਿੰਦੇ ਤੇ ਆਪਣੇ ਆਪ ਨੂੰ ਕਿਸਾਨਾਂ ਦੀ ਸਰਕਾਰ ਰਹੇ ਨੇ। ਅੱਜ ਕਿਸਾਨ ਉਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ। ਜਿੱਥੇ ਜਾ ਕੇ ਉਹ ਕਿਸੇ ਐਜੀਟੇਸ਼ਨ ਵਿੱਚ ਬੈਠਣ ਦੀ ਕੋਸ਼ਿਸ਼ ਕਰਦੇ ਨੇ, ਉਹ ਪਹਿਲੇ ਹੱਥ ਜੋੜ ਦਿੰਦੇ ਵੀ ਜੀ ਸਾਡੇ ਵਿੱਚ ਨਾ ਬੈਠੋ। ਇਸ ਤੋਂ ਮਾੜੀ ਹਾਲਾਤ ਕਿਸੇ ਦੇ ਕੀ ਹੋ ਸਕਦੇ ਨੇ? ਬਾਦਲ ਸਾਹਿਬ, ਬਾਦਲ ਪਰਿਵਾਰ, ਅਕਾਲੀ ਦਲ ਬਾਦਲ ਇਹ ਚੰਗੀ ਤਰ੍ਹਾਂ ਜਾਣਦਾ ਵੀ ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹਾਸ਼ੀਏ ਤੇ ਆ ਗਿਆ, ਔਰ ਬੀਜੇਪੀ ਵੀ ਉਹਨਾਂ ਨੂੰ ਛੱਡਤਾ। ਇਹਨਾਂ ਨੇ ਬੀਜੇਪੀ ਨੂੰ ਨਹੀਂ ਛੱਡਿਆ, ਬੀਜੇਪੀ ਵੀ ਇਹਨਾਂ ਕੋਲ ਛੁਟਕਾਰਾ ਕਰਾਉਣਾ ਚਾਹੁੰਦੀ ਹੈ। ਹਾਲਾਤ ਤੁਹਾਡੇ ਸਾਹਮਣੇ ਹੋਣਗੇ, ਇਹਦੇ ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ।
ਦੋ ਹਜ਼ਾਰ ਬਾਈ ਵਿੱਚ ਕੀ ਪ੍ਰਾਪਤ ਮਿਲੇਗਾ?
ਦੋ ਹਜ਼ਾਰ ਬਾਈ ਵਿੱਚ ਕਾਂਗਰਸ ਦੀ ਸਰਕਾਰ ਆਏਗੀ, ਤਗੜੇ ਹੋ ਕੇ ਜਿਹਨੂੰ ਕਿਸਾਨ ਚਾਹਣਗੇ। ਇਹ ਬਹੁਤ ਵੱਡਾ ਇੱਕ ਵੋਟ ਬੈਂਕ ਹੈ, ਜਿਹਨੂੰ ਇਹ ਗਰੀਬ ਲੋਕ, ਜਿਹਨੂੰ ਕਿਸਾਨ ਜਿਹਦੀ ਪਿੱਠ ਪਿੱਛੇ ਖਲੋਣਗੇ, ਸਰਕਾਰ ਉਹਦੀ ਆਏਗੀ।
ਮੇਰਾ ਜੀ ਰਕੇਸ਼ ਕੁਮਾਰ ਜੀ।
ਹਾਂਜੀ ਸਰ,
ਮਾਰਕੀਟ।
ਮੰਡੀ ਦਾ ਸੀਜ਼ਨ ਚੱਲ ਰਿਹਾ ਵਾ, ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਡੇ ਉੱਥੇ ਇਸ ਟਾਈਮ ਚੱਲਦੇ ਪਏ?
ਮੰਡੀ ਦਾ ਸੀਜ਼ਨ ਚੱਲ ਰਿਹਾ, ਬਹੁਤ ਵਧੀਆ ਪ੍ਰਬੰਧ ਨੇ ਸਾਰੇ, ਸੈਨੀਟਾਈਜ਼ਰ ਸਾਰੀਆਂ ਮੰਡੀਆਂ ਵਿੱਚ ਰੱਖਿਆ ਪਿਆ ਅਤੇ ਸੋਸ਼ਲ ਡਿਸਟੈਂਸ ਦਾ ਸਾਰਾ ਧਿਆਨ ਆ। ਬਹੁਤ ਵਧੀਆ ਕੰਮ, ਪੰਜ ਪੰਜ ਪਾਸ ਦਈਦੇ ਸਾਰਿਆਂ ਨੂੰ ਅਤੇ ਸਰਕਾਰੀ ਖਰੀਦ ਪੂਰੀ ਚੱਲ ਰਹੀ ਆ। ਸੋਲਾਂ ਹਜ਼ਾਰ ਕੁਇੰਟਲ ਪਨ ਗ੍ਰੇਨ ਅਤੇ ਮਾਰਕਫੈਡ ਨੇ ਅਜੇ ਤੱਕ ਹੁਣ ਤੱਕ ਖਰੀਦ ਲਿਆ ਔਰ ਪਿਛਲੇ ਸਾਲ ਇਸ ਸਮੇਂ ਦੇ ਨਿਲ ਸੀ। ਬਹੁਤ ਵਧੀਆ, ਪੂਰਾ ਅਠਾਰਾਂ ਸੌ ਅਠਾਸੀ ਰੁਪਏ ਰੇਟ ਲੱਗ ਰਿਹਾ ਅਤੇ ਜੇ ਕੋਈ ਜ਼ਿਆਦਾ ਅਠਾਰਾਂ ਉੱਨੀ ਵੀਹ ਇੱਕੀ ਦਾ ਮੌਕਚਰ ਆਉਂਦਾ, ਉਸ ਨੂੰ ਥੋੜ੍ਹਾ ਜੱਟਾਂ ਭਰਾਵਾਂ ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰੀਦੀ ਹੈ ਵੀ ਇਹਨੂੰ ਸੁਕਾ ਲਓ, ਸੁਕਾ ਕੇ ਅਤੇ ਅਗਲੇ ਦਿਨ ਫਿਰ ਉਹਨੂੰ ਭਰ ਕੇ ਅਤੇ ਪੂਰਾ।